ਸਤਿ ਸ੍ਰੀ ਅਕਾਲ ਜੀ, ਸੁਰਖਾਬ ਟੀਵੀ ਦੇਖ ਰਹੇ ਹੋ, ਮੈਂ ਅਮਰਪ੍ਰੀਤ ਸਿੰਘ ਗੁੱਜਰਵਾਲ। ਇਸ ਵੇਲੇ ਜੋਧਾਂ ਦੇ ਵਿੱਚ ਹਜ਼ਾਰਾਂ ਦਾ ਇਕੱਠ ਹੈ, ਤੁਸੀਂ ਬਿਲਕੁਲ ਸਾਹਮਣੇ ਦੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਵੀਰ ਬੈਠੇ ਨੇ। ਇਹ ਉਹ ਕਿਸਾਨ ਵੀਰ ਨੇ, ਜ਼ਰੂਰੀ ਨਹੀਂ ਜਿਨ੍ਹਾਂ ਦੀ ਜ਼ਮੀਨ ਦੇ ਉੱਪਰ ਕਬਜ਼ੇ ਹੋਣੇ ਨੇ, ਉਹਨਾਂ ਤੋਂ ਬਿਨਾਂ ਉਹ ਕਿਸਾਨ ਵੀਰ ਵੀ ਬੈਠੇ ਨੇ ਜਿਨ੍ਹਾਂ ਦੀ ਜ਼ਮੀਨ ਬਿਲਕੁਲ ਵੀ 1 ਫੁੱਟ ਵੀ ਜ਼ਮੀਨ ਸਰਕਾਰ ਜਿਹੜੀ ਰਿਕਵਾਇਰ ਕਰਨ ਜਾ ਰਹੀ ਹੈ, ਉਹਦੇ ਵਿੱਚ ਨਹੀਂ ਆਉਂਦੀ। ਤੁਸੀਂ ਦੂਰ ਤੱਕ ਦੇਖ ਸਕਦੇ ਹੋ, ਨਿਸ਼ਾਨ ਹੀ ਨਿਸ਼ਾਨ, ਝੰਡੇ ਹੀ ਝੰਡੇ ਤੁਹਾਨੂੰ ਨਜ਼ਰੀ ਪੈਣਗੇ। ਇੱਧਰ ਸਾਈਡ ਦੇ ਉੱਪਰ ਖੜੇ ਦੇਖ ਸਕਦੇ ਹੋ, ਪਰਲੇ ਪਾਸੇ ਬਜ਼ੁਰਗ ਮਾਤਾਵਾਂ ਬੈਠੀਆਂ ਨੇ, ਸਾਰੇ ਵੀਰ ਬੈਠੇ ਨੇ। ਇੱਧਰ ਝਾਤ ਮਾਰ ਕੇ ਦੇਖੋ, ਸਟੇਜ ਦੀ ਆਰੰਭਤਾ ਹੋਣ ਜਾ ਰਹੀ ਹੈ। ਇੱਧਰ ਵੀਰ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਸਿੱਧਵਾਂ ਤੋਂ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗਦਾ ਜੀ ਵੀ ਇਕੱਠ ਤਾਂ ਬਹੁਤ ਜ਼ਿਆਦਾ ਹੋ ਗਿਆ। ਮੈਂ ਬੋਲ ਰਿਹਾ ਸੀ ਵੀ ਇਹਦੇ ਵਿੱਚੋਂ ਬਹੁਤ ਸਾਰਿਆਂ ਨੂੰ, ਮੈਂ ਉਹਨਾਂ ਨੂੰ ਵੀ ਜਾਣਦਾ ਪਿਆ ਜਿਨ੍ਹਾਂ ਦੀ 1 ਇੰਚ ਵੀ ਜ਼ਮੀਨ ਨਹੀਂ ਆਉਂਦੀ ਸਰਕਾਰ ਦੀ ਇਸ ਪਾਲਿਸੀ ਦੇ ਤਹਿਤ। ਪਰ ਫਿਰ ਵੀ ਦੇਖੋ ਤੁਸੀਂ, ਜਜ਼ਬੇ ਪੰਜਾਬ ਦੇ ਵਿੱਚ ਲੱਗਦਾ ਵੀ ਤੁਹਾਨੂੰ ਹੈਗੇ ਨੇ, ਹਜੇ ਜਿਉਂਦੇ ਨੇ। ਜਿਵੇਂ ਕਹਿੰਦੇ ਪੰਜਾਬ ਮਰ ਗਿਆ ਜੀ, ਪੰਜਾਬ ਖਤਮ ਹੋ ਗਿਆ, ਨੈਗੇਟਿਵਿਟੀ ਪਰੋਸੀ ਜਾਂਦੀ ਹੈ, ਪਰ ਲੱਗਦਾ ਵੀ ਜਜ਼ਬੇ ਹੈਗੇ ਨੇ।
ਸਾਰੀਆਂ ਝੂਠੀਆਂ ਗੱਲਾਂ ਨੂੰ ਸਾਬਤ ਕਰਦੇ ਆ ਜੀ। ਇੱਥੇ ਜ਼ਮੀਨ ਦਾ ਮਸਲਾ ਨਹੀਂ ਹੈਗਾ ਜੀ, ਇੱਥੇ ਮਾਂ ਦਾ ਮਸਲਾ ਹੈਗਾ ਜੀ, ਚੁੱਲ੍ਹੇ ਦਾ ਮਸਲਾ ਹੈਗਾ ਜੀ, ਇਹ ਭਾਈਚਾਰੇ ਦਾ ਮਸਲਾ ਹੈਗਾ। ਇਹ ਸਾਰੇ ਬੰਦੇ ਨਾ ਜਿੰਨੇ ਇੱਥੇ ਆਏ ਆ, ਜ਼ਮੀਨਾਂ ਬੇਜ਼ਮੀਨੇ ਵੀ ਬਹੁਤ ਆਏ ਆ, ਪਰ ਜਾਗਦੀਆਂ ਜ਼ਮੀਰਾਂ ਵਾਲੇ ਆਏ ਨੇ।
ਜਾਗਦੀ ਜ਼ਮੀਰ ਵਾਲੇ ਪਹੁੰਚੇ ਨੇ।
ਉਹ ਪਹੁੰਚੇ ਆ ਜੀ। ਜਿਹੜਾ ਨਾ ਇਹਨਾਂ ਨੇ ਆਪਾਂ ਦਿੱਲੀ ਸੰਘਰਸ਼ ਲੜਿਆ ਸੀ, ਸੈਂਟਰ ਦੀ ਸਰਕਾਰ ਨੂੰ ਮਤਲਬ ਹਿਲਾਇਆ ਔਰ ਉਹਨਾਂ ਨੇ ਸਾਡਾ ਜਜ਼ਬਾ ਪਰਖਿਆ। ਉਹ ਜਿਹੜੇ ਬੰਦੇ ਸੀਗੇ, ਸਾਰਾ ਸੰਘਰਸ਼ ਪਿੰਡਾਂ ਤੋਂ ਉੱਠਿਆ ਸੀ, ਠੀਕ ਹੈ ਨਾ? ਅਸੀਂ ਪਿੰਡਾਂ ਵਾਲਿਆਂ ਨੇ ਹੀ ਮਤਲਬ ਇਕੱਠੇ ਹੋ ਕੇ ਸਾਰਾ ਭਾਈਚਾਰਾ, ਨਾਲ ਹੀ ਸਾਡਾ ਹਰਿਆਣੇ ਵਾਲਾ ਜੁੜਿਆ।
ਪੰਜਾਬ ਦੀ ਗੱਲ ਕਰਦੇ ਆ, ਜਿਹੜੀ ਆਰੰਭਤਾ ਸੀ ਉਹ ਪੰਜਾਬ ਤੋਂ
ਪੰਜਾਬ ਤੋਂ ਹੋਈ ਹੈ, ਪੰਜਾਬ ਦੇ ਪਿੰਡਾਂ 'ਚੋਂ ਹੋਈ ਹੈ ਜੀ। ਸ਼ਹਿਰਾਂ ਵਾਲੇ ਬੰਦੇ ਬਾਅਦ 'ਚ ਆਉਣ ਲੱਗੇ, ਪਿੰਡਾਂ ਤੋਂ ਹੋਈ ਹੈ। ਇਹ ਹੁਣ ਸਰਕਾਰ ਜਿਹੜੀ ਲੈਂਡ ਪੂਲਿੰਗ ਨੀਤੀ ਲਿਆ ਰਹੀ ਆ, ਲਿਆਂਦੀ ਆ ਜਿਨ੍ਹਾਂ ਨੇ, ਇਹਨਾਂ ਨੇ ਸਾਰਿਆਂ ਨੇ, ਆਪਾਂ ਨੂੰ ਪਤਾ ਵਾ, ਸਾਰਿਆਂ ਦੇ ਆਪਾਂ ਸੁਣਦੇ ਹੀ ਆ ਵੀ ਸਾਨੂੰ ਦੇਣਾ ਕੀ ਆ, ਕੁਛ ਵੀ ਨਹੀਂ। ਲੈਣਾ ਸਾਤੋਂ ਲੈਣਾ ਹੀ ਲੈਣਾ, ਦੇਣਾ ਇਹਨਾਂ ਨੇ ਕੁਛ ਨਹੀਂ। ਜੋ ਵੀ ਦੇਣਾ, ਚੌਥਾ ਹਿੱਸਾ ਦੇਣੀ ਆ ਜ਼ਮੀਨ, ਤਿੰਨ ਹਿੱਸੇ ਆਪਦੇ ਕੋਲੇ ਰੱਖਣੀ ਆ, ਉਹ ਸਾਨੂੰ ਮਿਲਣੀ ਨਹੀਂ, ਸਾਨੂੰ ਪਤਾ ਵਾ।
ਉਹ ਜੇ ਮਿਲ ਵੀ ਗਈ ਤਾਂ ਉਹਦਾ ਫਾਇਦਾ ਵੀ ਕੋਈ ਨਹੀਂ।
ਫਾਇਦਾ ਵੀ ਕੁਛ ਨਹੀਂ ਹੋਣਾ ਜੀ। ਤੇ ਇਹ ਜਿਹੜਾ ਹੈਗਾ ਨਾ ਦੂਸਰਾ ਸਾਡਾ ਜਿਹੜਾ ਭਾਈਚਾਰਾ, ਸਾਡਾ ਇਹ ਆਲ੍ਹਣਾ ਆਹ ਨੀਤੀ ਲਿਆ ਕੇ ਪੱਟਣਾ ਚਾਹੁੰਦੇ ਨੇ। ਸਾਡੇ ਇਹ ਦਰਖਤ ਪੁੱਟਣਾ ਚਾਹੁੰਦੇ ਆ ਜਿਹਦੇ ਤੇ ਆਲ੍ਹਣੇ ਆ, ਮਤਲਬ ਕਹਿਣ ਦਾ ਭਾਵ ਆ ਸਾਡੇ ਪਿੰਡਾਂ ਨੂੰ ਖਤਮ ਕਰਨਾ ਚਾਹੁੰਦੇ ਆ ਜਿੱਥੋਂ ਇਹ ਭਾਈਚਾਰਾ ਸਾਡਾ ਚੱਲਦਾ।
ਮੇਨ ਪਾਲਿਸੀ ਇਹ ਹੈ।
ਮੇਨ ਪਾਲਿਸੀ ਇਹ ਹੈ ਜੀ।
ਪਾੜੋ ਤੇ ਰਾਜ ਕਰੋ ਦੀ ਨੀਤੀ ਲੈ ਕੇ ਅੰਗਰੇਜ਼ ਆਏ ਸੀ, ਪਰ ਵਰਤ ਇਹ ਰਹੇ ਨੇ।
ਵਰਤ ਇਹ ਰਹੇ ਆ ਜੀ। ਇਹ ਜੇ ਸਾਨੂੰ ਸਾਡੇ ਜਿਵੇਂ ਹੈਗਾ ਜਾਨਵਰ ਦਾ, ਉੱਥੋਂ ਦਰਖਤ ਹੀ ਪੱਟ ਦੇਣਗੇ, ਆਲ੍ਹਣੇ ਉਹਦੇ ਆਪੇ ਹੀ ਢਹਿ ਜਾਣੇ ਆ ਨਾ, ਉਹ ਬੇਘਰੇ ਹੋ ਜਾਣਗੇ। ਸਾਨੂੰ ਵੀ ਇਹ ਸਾਡੇ ਪਿੰਡਾਂ ਨੂੰ ਖਤਮ ਕਰਨ ਦੀ ਪਾਲਿਸੀ ਆ, ਸਾਡੀਆਂ ਜ਼ਮੀਨਾਂ ਨੂੰ ਖਤਮ ਕਰਨ ਦੀ ਪਾਲਿਸੀ ਆ। ਜਿਹੜੇ ਬੰਦੇ ਹਜੇ ਵੀ ਘਰਾਂ 'ਚ ਬੈਠੇ ਆ, ਹਜੇ ਵੀ ਮਤਲਬ ਉਹਨਾਂ ਨੂੰ ਸਮਝ ਕੇ ਉੱਠ ਪੈਣਾ ਚਾਹੀਦਾ। ਜਿੰਨਾ ਪ੍ਰੈਸ਼ਰ ਗੌਰਮੈਂਟ ਤੇ ਹੈਗਾ, ਪੰਜਾਂ ਚਾਰਾਂ ਦਿਨਾਂ ਦੇ ਵਿੱਚ ਫੈਸਲਾ ਵੀ ਆ ਜਾਣਾ ਤੁਹਾਡੇ ਕੋਲੇ ਆ। ਯੂ ਟਰਨ ਤਾਂ ਮਾਰਨ ਵਾਲੀ ਗੌਰਮੈਂਟ ਮਾਹਰ ਆ, ਇਹ ਵੱਜਿਆ ਹੀ ਪਿਆ, ਠੀਕ ਆ ਨਾ? ਸਾਰੇ ਪਾਸਿਆਂ ਤੋਂ ਆਪਾਂ ਨੂੰ ਤਕੜੇ ਹੋ ਕੇ ਲਾਉਣਾ ਚਾਹੀਦਾ। ਜਿਹਦੀ ਜ਼ਮੀਨ ਹੈਗੀ ਆ, ਨਹੀਂ ਹੈਗੀ ਵਾਲੇ ਆ ਵੀ ਆ, ਜਿਹਦੀ ਨਹੀਂ ਹੈਗੀ ਉਹਨੂੰ ਵੀ। ਰੋਟੀ ਦਾ ਮਸਲਾ, ਚੁੱਲ੍ਹੇ ਦਾ ਮਸਲਾ ਜੀ।
ਜੀ ਜੀ, ਇਹ ਮਤਲਬ ਕਿ ਤੁਸੀਂ ਲੋਕਾਂ ਦੇ ਵਿੱਚ ਇਹ ਕਹਿਣਾ ਚਾਹੁੰਦੇ ਹੋ ਵੀ ਹਾਂ, ਆਪਣਾ ਜਿਹੜਾ ਹੈਗਾ ਇਹ ਮਾਂ ਜਿਹਨੂੰ ਆਪਾਂ ਕਹਿੰਦੇ ਹਾਂ, ਤੁਸੀਂ ਮਾਂ ਤੋਂ ਸਟਾਰਟਿੰਗ ਕੀਤੀ ਹੈ ਇਸ ਚੀਜ਼ ਦੀ, ਹੈ ਨਾ? ਗੱਲ ਜ਼ਮੀਨ ਦੀ ਹੈ, ਜਿੱਥੇ ਉੱਥੇ ਜ਼ਮੀਰ ਦੀ ਵੀ ਨਾਲ ਹੈਗੀ ਹੈ, ਤਾਂ ਲੋਕਾਂ ਨੂੰ ਹੰਭਲਾ ਮਾਰਨਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ। ਕੱਲ੍ਹ ਮੈਂ ਨਾ ਇੱਕ ਵੀਡੀਓ ਸੁਣਦਾ ਸੀਗਾ, ਲੁਧਿਆਣੇ ਦੇ ਸੀ, ਵਪਾਰੀ ਭਾਈਚਾਰੇ ਤੋਂ ਸੀ। ਉਹ ਵੀ ਪੂਰਾ ਬਿਲਕ ਬਿਲਕ ਕੇ ਕਹਿ ਰਿਹਾ ਸੀ, ਕਹਿੰਦਾ ਵੀ ਜਿਹੜੇ ਹਿਸਾਬ ਨਾਲ ਇਹ ਗੌਰਮੈਂਟ ਆ, ਵਪਾਰੀ ਆ, ਜਿਹੜੇ ਕਲੋਨਾਈਜ਼ਰ ਹੈਗੇ ਨੇ 100-100 ਏਕੜ ਵਾਲਾ, ਜਿਹੜਾ ਕਹਿੰਦੇ ਆ ਵੀ ਸਾਨੂੰ ਉਹਨਾਂ ਨੇ ਕੰਸੈਂਟ ਦੇਤਾ, ਧੱਕੇ ਨਾਲ ਉਹਨਾਂ ਨੂੰ ਮਤਲਬ ਥਾਣੇ ਜਾਂ ਹੋਰ ਉਹਨਾਂ ਨੂੰ ਈਡੀ ਦਾ ਪ੍ਰੈਸ਼ਰ ਪਾ ਕੇ ਲੈ ਰਹੀ ਆ ਜ਼ਮੀਨਾਂ। ਕੱਲ੍ਹ ਉਹ ਬਿਲਕ ਬਿਲਕ ਕੇ ਕਹਿ ਰਹੇ, ਹੁਣ ਉਹਨਾਂ ਨੂੰ ਵੀ ਪਤਾ ਲੱਗਣ ਲੱਗ ਗਿਆ ਵੀ ਸਾਡਾ ਵੀ ਬਚਾਅ ਤਾਂ ਹੀ ਹੋਣਾ ਜੇ ਅਸੀਂ ਸੰਘਰਸ਼ ਦੇ ਵਿੱਚ ਜਾਵਾਂਗੇ। ਉਹਨੇ ਕਿਹਾ ਬਈ ਇਹ ਸਾਲੇ ਦੇ ਇਹਨਾਂ ਦਾ ਗਦੌੜਾ ਫੇਰਿਆ ਵੀ ਸਾਤੋਂ ਜ਼ਮੀਨਾਂ ਲੈ ਲੈਣਗੇ। ਅਸੀਂ ਜਿੱਥੇ ਕਿਸਾਨ ਸੰਘਰਸ਼ ਕਰਦੇ ਆ, ਸਾਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ। ਐਵੇਂ ਸਾਨੂੰ ਡਰਨਾ ਨਹੀਂ ਚਾਹੀਦਾ। ਮਤਲਬ ਐਵੇਂ ਡਰਾਉਂਦੇ ਆ, ਸਾਨੂੰ ਡਰਨਾ ਨਹੀਂ ਚਾਹੀਦਾ, ਖੜ੍ਹੇ ਹੋਣਾ ਚਾਹੀਦਾ। ਡਰ ਗਿਆ ਤਾਂ ਮਰ ਗਿਆ, ਉੱਠਣਾ ਚਾਹੀਦਾ ਜੀ।
ਜਦੋਂ ਵਪਾਰੀ ਵਰਗ ਸਾਹਮਣੇ ਆ ਜਾਂਦਾ ਤੇ ਉਦੋਂ ਤਕੜੀ ਸਪੋਰਟ ਮਿਲਦੀ ਹੈ। ਬਿਲਕੁਲ। ਜਿਵੇਂ ਕਹਿ ਦਿੰਦੇ ਨੇ, ਭਰਾ ਭਰਾਵਾਂ ਦੀਆਂ ਬਾਹਾਂ ਹੁੰਦੀਆਂ ਨੇ।
ਬਿਲਕੁਲ ਜੀ।
ਇਹੀ ਚੀਜ਼ ਆਪਾਂ ਕਹਿ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਹੈ ਵੀ ਭਾਈਚਾਰਾ ਜੀ, ਜਿਹੜੇ ਵਪਾਰੀ ਵੀ ਸਾਡੇ ਪਿੰਡਾਂ ਦੇ ਹੀ ਆ ਨਾ। ਜਿਹੜੇ ਆੜ੍ਹਤੀ ਆ, ਸਪੋਜ਼ ਕਰ ਲਓ ਮੈਂ ਸਿੱਧਵਾਂ ਤੋਂ ਆ, ਸਾਡੇ ਤਿੰਨ ਚਾਰ ਬੰਦੇ ਆ ਬੈਜਨਾਥ ਕੇ ਸਿੱਧਵਾਂ ਵਾਲੇ ਵੱਸਦੇ ਆ, ਭਾਵੇਂ ਜਗਰਾਉਂ ਚਲੇ ਗਏ ਵਪਾਰ ਕਰਨ, ਕਾਂਸ਼ੀ ਰਾਮ ਕੇ ਉਹ ਵੀ ਸਿੱਧਵਾਂ ਵਾਲੇ ਵੱਸਦੇ ਆ, ਕੋਈ ਲੱਖੇ ਦਾ, ਕੋਈ ਕਿਤੋਂ ਦਾ। ਪਿਛੋਕੜ ਤਾਂ ਉਹਨਾਂ ਦਾ ਪਿੰਡ ਨਾਲ ਜੁੜਿਆ ਨਾ, ਜੜ੍ਹਾਂ ਤਾਂ ਉਹਨਾਂ ਦੇ ਹਜੇ ਵੀ ਪਿੰਡ ਨਾਲ, ਭਾਵੇਂ 50-50, 60-60 ਸਾਲ ਹੋ ਗਏ ਪਿੰਡ ਛੱਡ ਕੇ ਚਲੇ ਗਿਆਂ ਨੂੰ। ਸਾਡੇ ਜਿੰਨੇ ਬੱਚੇ ਬਾਹਰ ਚਲੇ ਗਏ ਆ, ਬੰਦੇ ਭਰਾ ਬਾਹਰ ਚਲੇ ਗਏ ਆ, ਉਹ ਆਪਣੇ ਪਿੰਡ ਦੇ ਨਾਲ ਹੀ ਆ ਨਾ ਉੱਥੇ ਵੀ। ਭਾਵੇਂ ਬਰੈਂਪਟਨ, ਭਾਵੇਂ ਅਮਰੀਕਾ ਵੱਸਦੇ ਆ, ਪਰ ਉਹ ਵੱਸਦੇ ਉਹਨਾਂ ਦਾ ਪਿੰਡ ਦੇ ਨਾਂ ਨਾਲ ਹੀ ਆ ਵੀ ਇਹ ਫਲਾਨੇ ਪਿੰਡ ਤੋਂ ਆ ਯਾਰ। ਮਤਲਬ ਇਹ ਜੜ੍ਹ ਤੋਂ ਤੋੜਨ ਵਾਲੀ ਆ ਜੀ ਸਕੀਮ। ਇਹ ਜਜ਼ਬਾਤੀ ਸਾਡੀ ਸਾਂਝ ਆ, ਇਹ ਜਜ਼ਬਾਤ ਨੂੰ ਤੋੜ ਦੂ ਸਾਨੂੰ ਤਾਂ। ਅਸੀਂ ਤਾਂ ਜਿਹੜੀਆਂ ਖੇਤ ਆ, ਜ਼ਮੀਨਾਂ ਦੇ ਵਿੱਚ ਸਾਡੀ ਸਾਂਝ ਕੀ ਆ? ਪਹਿਲਾਂ ਅਸੀਂ ਆਪਣੇ ਦਾਦੇ ਪੜਦਾਦੇ ਦੇ ਨਾਲ ਜਿਹੜੀਆਂ ਬਲਦਾਂ ਵਾਲੇ ਸੁਹਾਗੇ ਹੁੰਦੇ, ਉਹਨਾਂ ਦੇ ਉੱਤੇ ਬਹਿ ਬਹਿ ਕੇ, ਮਤਲਬ ਸੁਹਾਗਾ ਮਾਰਦੇ, ਬਹਿ ਕੇ ਝੂਟੇ ਲਏ ਆ ਜੀ।
ਕਿੰਨੀ ਮਿਹਨਤ ਕੀਤੀ ਹੈ।
ਕਿੰਨੀ ਮਿਹਨਤ ਕੀਤੀ ਆ। ਕਾਹੀ ਵਾਲੀਆਂ ਜ਼ਮੀਨਾਂ, ਜਮਾਂ ਬੰਜਰ ਜ਼ਮੀਨਾਂ, ਉਹਨਾਂ ਨੇ ਮਿਹਨਤ ਕਰਕੇ ਆਪਦੀ ਜ਼ਿੰਦਗੀ ਗਾਲਤੀ। ਅਸੀਂ ਵੀ ਆਪਦੀ ਜਵਾਨੀ ਲੰਘਾਤੀ ਆ, 60 ਸਾਲ ਦੇ ਨੇੜੇ ਹੋਣ ਵਾਲੇ ਆ ਉਹਨਾਂ ਦੇ। ਇਹਦੇ ਨਾਲ ਸਾਂਝਾਂ, ਸਾਡੀ ਦਾਦੀ ਮਾਂ ਉੱਥੇ ਰੋਟੀਆਂ ਲੈ ਕੇ ਆਉਂਦੇ, ਸਾਡੇ ਬਜ਼ੁਰਗ ਆ, ਸਾਨੂੰ ਤਾਂ ਇਹ ਵੀ ਹੁਣ ਤੁਰੇ ਫਿਰਦੇ ਆ। ਜਿੱਦਣ ਦੀ ਪਾਲਿਸੀ ਆਈ ਆ, ਇੱਕ ਹਿਸਾਬ ਨਾਲ ਅਸੀਂ ਚੱਜ ਨਾਲ ਸੁੱਤੇ ਨਹੀਂ ਜੀ, ਨੀਂਦ ਨਹੀਂ ਆਉਂਦੀ। ਮਤਲਬ ਵੀ ਇਹ ਕਰ ਕੀ ਰਹੀ ਆ ਗੌਰਮੈਂਟ, ਜਿਨ੍ਹਾਂ ਨੂੰ ਅਸੀਂ ਨਾ ਇੱਥੇ ਬਣਾ ਕੇ ਭੇਜਿਆ। ਚਲੋ ਖੈਰ, ਮਤਲਬ ਸਾਰਿਆਂ ਨੇ ਆਪਾਂ ਮੈਜੋਰਟੀ ਇਹਨਾਂ ਨੂੰ ਬਣਾਇਆ ਸੀਗਾ ਵੀ ਇੱਕ ਬਦਲਾਅ ਲਿਆਂਦਾ, ਪਰ ਆਹ ਬਦਲਾਅ ਜਿਹੜਾ ਲਿਆ ਕੇ ਸਾਡੇ ਸਾਹਮਣੇ ਖੜ੍ਹਾ ਕਰਤਾ। ਤੇ ਮਤਲਬ ਇਹਨਾਂ ਦਾ ਹੁਣ ਦੂਸਰੀ ਲੋਟ ਬਦਲਾਅ, ਇਹਨਾਂ ਦਾ ਝਾੜੂ ਆ, ਦੇਖ ਲਓ ਹੁਣ ਖਿੱਲਰਿਆ ਹੀ ਪਿਆ, ਖਿੱਲਰ ਜਾਣਾ ਹੁਣ।
ਖਿਲਾਰ ਦੇਣਾ।
ਖਿਲਾਰ ਦੇਣਾ ਜੀ, ਖਿਲਾਰ ਦੇਣਾ।
ਆਮ ਲੋਕਾਂ 'ਚ ਇਹੀ ਗੱਲ ਚੱਲਦੀ ਪਈ ਹੈ ਕਿ ਝਾੜੂ ਜਿਹੜਾ ਹੈਗਾ ਉਹ ਖਿਲਾਰ ਕੇ ਛੱਡਾਂਗੇ। ਇੱਕ ਗੱਲ ਹੋਰ ਵੀ ਹੁੰਦੀ ਹੈ ਜੀ, ਲੋਕਾਂ ਦੇ ਵਿੱਚ ਇਹ ਵੀ ਗੱਲ ਦੀ ਚੱਲਦੀ ਪਈ ਹੈ ਵੀ ਇਹ ਨੀਤੀਆਂ ਪੁਰਾਣੇ ਸਮੇਂ ਤੋਂ, ਅਕਾਲੀਆਂ ਦੇ ਟਾਈਮ, ਕਾਂਗਰਸ ਦੇ ਟਾਈਮ ਤੋਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਚੱਲਦੀਆਂ ਤਾਂ ਪੁਰਾਣੇ ਟਾਈਮ ਤੋਂ, ਪਰ ਐਡੇ ਵੱਡੇ ਲੈਵਲ ਤੇ ਨਹੀਂ। ਜੇ ਆਪਾਂ ਸੋਚਦੇ ਹਾਂ ਬਈ 80-85 ਤੋਂ ਇਹ ਨੀਤੀ ਚੱਲਦੀ ਆ, 85-86 ਤੋਂ ਵੱਧ ਤੋਂ ਵੱਧ ਕੋਈ ਉਦੋਂ ਰਕਬਾ, ਮੈਂ ਐਡਾ ਕੋਈ ਅਰਥ ਸ਼ਾਸਤਰੀ ਤਾਂ ਹੈ ਨਹੀਂ, ਪਰ ਆਪਾਂ ਮੋਟਾ ਜਿਹਾ ਕਹਿ ਦਿੰਦੇ ਆ ਵੀ 20-25 ਹਜ਼ਾਰ ਏਕੜ ਕਰ ਲਿਆ ਹੋਊਗਾ ਨਾ, ਪੂਲ ਕਰ ਲਿਆ ਹੋਊ ਉਹਨਾਂ ਨੇ ਇੰਨੇ ਟਾਈਮ ਦੇ ਵਿੱਚ, ਮਤਲਬ 25-30 ਸਾਲਾਂ ਦੇ ਵਿੱਚ। ਇਹਨਾਂ ਨੇ ਤਾਂ ਆਉਂਦਿਆਂ ਨੇ ਹੀ ਦੇਖ ਲਓ ਵੀ 65,000 ਏਕੜ ਮਤਲਬ ਇਹਦੇ 'ਚ ਤੇ 35,000 ਏਕੜ ਸਾਡੀ ਭਾਰਤ ਮਾਲਾ ਦੇ ਵਿੱਚ ਉਹਨਾਂ ਲੈ ਲਿਆ, 1 ਕਰੋੜ 1 ਲੱਖ ਏਕੜ ਨਿਕਲ ਗਿਆ ਪੰਜਾਬ ਚੋਂ। ਹੁਣ ਉਦੋਂ ਬਾਅਦ ਦੇ ਵਿੱਚ ਭਾਰਤ ਮਾਲਾ ਦੇ ਨਾਲ ਹੋਰ ਕੋਈ ਡਰਾਈ ਪੋਰਟਾਂ ਬਣਨਗੀਆਂ 5, 7, 10 ਜਿਵੇਂ ਸੁਣਦੇ ਆ, ਕਿਉਂਕਿ ਇਹ ਵਪਾਰੀਕਰਨ ਕਰਨਾ ਇਹਨਾਂ ਨੇ। ਇਹਦੇ ਨਾਲ ਵੀ ਆ ਜਿਹੜੀ ਹੈਗੀ ਲੈਂਡ ਪੂਲਿੰਗ ਆ, ਇਹ ਵੀ ਗਾਂਹ ਜਾ ਕੇ ਦੇਣੀ ਤਾਂ ਕੰਟਰੈਕਟ ਤੇ ਖੇਤੀ ਲਈ ਹੋਈ ਆ ਕੁਝ ਵੀ ਆ ਵੱਡੇ ਕਾਰਪੋਰੇਟ ਨੂੰ। ਜਦੋਂ ਲੈਂਡ ਪੂਲਿੰਗ ਇਹ ਡਰਾਈ ਪੋਰਟਾਂ ਬਣਾਉਣਗੇ, ਇੱਕ ਇੱਕ ਡਰਾਈ ਪੋਰਟ ਨੂੰ ਹਜ਼ਾਰ ਹਜ਼ਾਰ, 5-5, 4-4 ਹਜ਼ਾਰ ਏਕੜ ਉੱਥੇ ਹੋਰ ਕਰਨਗੇ ਐਕਵਾਇਰ। ਉਦੋਂ ਬਾਅਦ ਦੇ ਵਿੱਚ ਉਹਦਾ ਵਾਢਾ ਧਰ ਲੈਣਗੇ। ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ, ਸਾਡੀ ਪ੍ਰਧਾਨਗੀ ਰਹਿ ਜੂਗੀ ਇਹਦੇ ਨਾਲ? ਖੇਤੀ ਕੋਠਿਆਂ ਤੇ ਕਰਿਆ ਕਰਾਂਗੇ ਅਸੀਂ, ਕਿੱਥੇ ਕਰਾਂਗੇ ਖੇਤੀ? ਜਿਹੜੀ ਜ਼ਮੀਨ ਆ ਸਾਡੀ ਸੋਨਾ ਉਗਲਣ ਵਾਲੀ ਆ, ਉਹਨੂੰ ਤਾਂ ਇਹ ਕੰਕਰੀਟ ਦੇ ਜੰਗਲ ਬਣਾ ਬਣਾ ਦੱਬੀ ਜਾਂਦੇ। ਤਿੰਨ ਤਿੰਨ ਫਸਲਾਂ ਲੈਂਦੇ ਆ, ਸਾਡਾ ਵਧੀਆ ਰਹਿਣੀ ਸਹਿਣੀ ਆ, ਅਸੀਂ ਇਹਨਾਂ ਤੋਂ ਮਤਲਬ ਪੂਰੇ ਸੈਟੀਸਫਾਈ ਆ, ਸਾਡੀ ਲੇਬਰ ਪੂਰੀ ਸੈਟੀਸਫਾਈ ਆ। ਜਦੋਂ ਕਰੋਨਾ ਟਾਈਮ ਸੀ, ਇੱਕੋ ਹੀ ਆ ਜਿਹੜਾ ਕਿੱਤਾ, ਉਹ ਕਿੱਤੇ ਨਾਲ ਜੁੜਿਆ ਕਿਸਾਨ ਭੁੱਖਾ ਨਹੀਂ ਮਰਿਆ, ਤੇ ਜਾਂ ਜਿਹੜਾ ਉਹਨਾਂ ਨਾਲ ਭਾਈਚਾਰਾ ਸੀ ਲੇਬਰ ਵਾਲਾ, ਉਹ ਨਹੀਂ ਭੁੱਖਾ ਮਰਿਆ, ਬਾਕੀ ਸਾਰੇ ਤਰਾਹ ਤਰਾਹ ਕਰਦੇ ਸੀ। ਠੀਕ ਆ ਨਾ? ਇਹ ਇਹੀ ਗੱਲ ਹੈਗੀ ਆ ਵੀ ਇਹੀ ਇਹ ਥੱਲੇ ਲਾਉਣਾ ਚਾਹੁੰਦੇ ਆ ਸਾਨੂੰ, ਇਹਨੂੰ ਛਡਾ ਕੇ ਇਹਨਾਂ ਨੂੰ ਪਾਸੇ ਕਰੀਏ ਤੇ ਇਹਨਾਂ ਨੂੰ ਟਿਫਨ ਬਣਾ ਕੇ ਉੱਥੇ ਭੇਜੀਏ ਬਾਹਰ ਲੇਬਰ ਕਰਾਉਣ ਲਈ।
ਜੀ ਜੀ, ਆ ਵੀਰ ਜੀ ਉਹਨਾਂ ਨਾਲ ਵੀ ਗੱਲ ਕਰਦੇ ਆ। ਪਿਛਲੇ ਸੰਘਰਸ਼ ਦੌਰਾਨ ਤੁਸੀਂ USA ਤੋਂ ਸਿੱਧੇ ਬਾਰਡਰ ਤੇ ਪਹੁੰਚ ਗਏ ਸੀ, ਰਾਣਾ ਸਿੱਧੂ ਜੀ, ਜਾਣਦੇ ਆ ਤੁਹਾਨੂੰ ਆਪਾਂ ਚੰਗੀ ਤਰ੍ਹਾਂ। ਅੱਜ ਕਿਵੇਂ ਆਉਣਾ ਹੋਇਆ ਇੱਥੇ? ਅੱਜ ਵੀ ਲਗਾਤਾਰ ਸੇਵਾਵਾਂ ਨਿਭਾ ਰਹੇ ਹੋ ਤੁਸੀਂ?
ਹਾਂਜੀ, ਤਕਰੀਬਨ ਮੈਂ ਹਰੇਕ ਵਾਰੀ ਆਉਣਾ। ਵੈਸੇ ਉਦੋਂ ਸਾਡੇ ਪਿੰਡ ਸਿੱਧਵਾਂ ਕਲਾਂ ਦੀ ਜ਼ਮੀਨ ਆਈ ਨਹੀਂ ਹੈਗੀ ਵੈਸੇ।
ਇਹੀ ਮੈਂ ਗੱਲ ਕਰ ਰਿਹਾ ਲੋਕਾਂ ਦੇ ਨਾਲ ਪਹਿਲੇ ਦਿਨ ਤੋਂ, ਜਿੰਨੇ ਜਿੰਨੇ ਦਿਨਾਂ ਤੋਂ ਮੈਂ ਲੱਗਿਆ, ਮੈਂ ਲੋਕਾਂ ਦੇ ਨਾਲ ਇਹੀ ਗੱਲ ਕਰਦਾ ਵੀ ਉਹ ਲੋਕ ਵੀ ਸੰਘਰਸ਼ ਦੇ ਵਿੱਚ ਦੂਜਿਆਂ ਨਾਲੋਂ ਜ਼ਿਆਦਾ ਆ ਰਹੇ ਨੇ ਜਿਨ੍ਹਾਂ ਦੀ ਜ਼ਮੀਨ ਜਿਹੜੀ ਆ ਰਿਕਵਾਇਰ ਨਹੀਂ ਕੀਤੀ ਜਾਣੀ।
ਸਾਡੇ ਪਿੰਡ ਦੀ ਰਿਕਵਾਇਰ ਜ਼ਮੀਨ ਅਜੇ ਹੋਈ ਨਹੀਂ ਹੈਗੀ। ਅਸੀਂ ਫਿਰ ਵੀ ਸਾਥ ਦਿੰਦੇ ਹਾਂ। ਤੁਸੀਂ ਪਹਿਲਾਂ ਗੱਲ ਕਰੀ ਹੈ, ਮੈਂ ਦਿੱਲੀ ਵੀ ਅਮਰੀਕਾ ਤੋਂ ਸਪੈਸ਼ਲ ਆਉਂਦਾ ਰਿਹਾ, ਪਰ ਅਸੀਂ ਇਹਦੀ ਜ਼ਿੰਮੇਵਾਰੀ ਸਮਝਦੇ ਹਾਂ। ਸਾਡਾ ਮਤਲਬ ਇੱਕ ਅਧਿਕਾਰ ਹੈ ਆਉਣਾ, ਦੂਜੇ ਭਰਾਵਾਂ ਦੇ ਨਾਲ ਖੜ੍ਹਨਾ। ਤੇ ਬਾਈ ਜੀ ਨੇ ਸਾਰੀਆਂ ਗੱਲਾਂ ਕਰਤੀਆਂ, ਮੈਂ ਰਿਪੀਟ ਨਹੀਂ ਕਰਦਾ ਕਿ ਸਾਨੂੰ ਸਾਰਿਆਂ ਨੂੰ ਉੱਠਣਾ ਚਾਹੀਦਾ। ਤੇ ਜਦੋਂ ਮੌਕਾ ਬਾਅਦ ਦੇ ਵਿੱਚ ਉੱਠੇ, ਜਦੋਂ ਬਾਜੀ ਬੀਤ ਗਈ, ਉਹਦਾ ਕੋਈ ਫਾਇਦਾ ਨਹੀਂ।
ਲੱਗਦਾ ਤੁਹਾਨੂੰ ਜਿਵੇਂ ਆਮ ਨੈਗੇਟਿਵਿਟੀ ਲੋਕਾਂ ਦੇ ਵਿੱਚ ਚੱਲਦੀ ਹੁੰਦੀ ਆ, ਪੰਜਾਬ ਖਤਮ ਹੋ ਗਿਆ ਜੀ, ਜ਼ਮੀਰਾਂ ਮਰ ਗਈਆਂ ਜੀ, ਆਮ ਤੁਸੀਂ ਸੋਸ਼ਲ ਮੀਡੀਆ ਤੇ ਗੱਲਾਂ ਸੁਣਦੇ ਹੋਵੋਗੇ। ਆਹ ਇਕੱਠ ਦੇਖ ਕੇ ਤੁਹਾਨੂੰ ਅੱਜ ਲੱਗਦਾ ਵੀ ਪੰਜਾਬ ਦੇ ਲੋਕ ਸੁੱਤੇ ਪਏ ਨੇ?
ਬਿਲਕੁਲ ਨਹੀਂ, ਉਹਨਾਂ 'ਚ ਅਸੀਂ ਵੀ ਹਾਂ ਨਾ, ਅਸੀਂ ਜਾਗਦੇ ਹਾਂ। ਅਸੀਂ ਜਾਗਦੇ ਕਰਕੇ ਆਏ ਹਾਂ, ਨਹੀਂ ਤਾਂ ਗਰਮੀ, ਅਸੀਂ ਵੀ ਕੂਲਰ ਲਾ ਕੇ, ਏਸੀ ਲਾ ਕੇ ਬਹਿ ਸਕਦੇ ਸੀਗੇ। ਪਰ ਲੱਗਦਾ ਨਹੀਂ ਹੈਗਾ, ਗੱਲ ਕਹਿਣ ਕਹਾਉਣ ਦੀ ਹੈ। ਤੇ ਮੈਨੂੰ ਲੱਗਦਾ ਵੀ ਛੇਤੀ 'ਚ ਇਹ ਕੰਮ ਜਿਹੜਾ ਜਿਵੇਂ ਉਹ ਕਾਨੂੰਨ ਵਾਪਸ ਹੋਏ ਸੀ, ਇਹ ਹੋ ਜਾਣਗੇ।
ਆਪਣਾ ਮੁੱਢਲਾ ਹੱਕ ਵੀ ਬਣਦਾ ਹੈ।
ਬਣਦਾ ਜੀ, ਬਣਦਾ। ਬਾਕੀ ਦੇਖੋ, ਜਿਹੜੇ ਨੇ ਇਕੱਠ ਹੋਣੇ ਆ, ਇਹ ਇੱਕ ਆਪਾਂ ਜੋ ਪ੍ਰੈਸ਼ਰਾਈਜ਼ ਕਰਦੇ ਆ, ਪ੍ਰਭਾਵ ਪਾਉਂਦਾ, ਪਰ ਜਿਹੜੇ ਵੀ ਘਰੇ ਬੈਠੇ ਆ ਨਾ, ਉਹ ਮਤਲਬ ਇਹ ਨਹੀਂ ਵੀ ਦੋ ਚਾਰ ਬੰਦੇ ਕਹਿਣ ਛੱਡੋ ਜੀ, ਬਹੁਤ ਇਕੱਠ ਹੈਗਾ, ਮੈਂ ਕੀ ਕਰਨਾ। ਉਹਨਾਂ 'ਚ ਫਿਰ ਅਸੀਂ ਵੀ ਕਹਿ ਦਈਏ ਕੀ ਕਰਨਾ, ਤੁਸੀਂ ਵੀ ਕਹਿ ਦੋਗੇ ਕੀ ਕਰਨਾ, ਫਿਰ ਇੱਥੇ ਆਉਣਾ ਨਹੀਂ ਕਿਸੇ ਨੇ।
ਸਾਰੇ ਕਹਿ ਦਈਏ।
ਇਸ ਕਰਕੇ ਸਾਨੂੰ ਸਾਥ ਜ਼ਰੂਰ ਦੇਣਾ ਚਾਹੀਦਾ ਔਰ ਸਾਡਾ ਇਹ ਮੁੱਢਲਾ ਹੱਕ ਬਣਦਾ ਕਿ ਦੇਣਾ ਚਾਹੀਦਾ। ਤੁਸੀਂ ਮੇਰੀ ਗੱਲ ਕੀਤੀ ਹੈ, ਮੈਂ ਤਾਂ ਅਮਰੀਕਾ 'ਚ ਰਹਿੰਦਾ, ਭਾਵੇਂ ਜੋ ਮਰਜ਼ੀ ਹੈ, ਪਰ ਮੈਂ ਇੱਥੇ ਜੁੜਿਆ ਹੋਇਆ, ਮੈਂ ਤਕਰੀਬਨ 12 ਚੋਂ 11 ਮਹੀਨੇ ਇੱਥੇ ਹੀ ਰਹਿੰਦਾ ਹਾਂ।
ਜੁੜੇ ਹੋਏ ਇੱਥੇ ਹੋ। ਜਿਵੇਂ ਪਿਛਲੇ ਸੰਘਰਸ਼ ਦੇ ਵਿੱਚ ਤੁਸੀਂ ਕਈ ਰਚਨਾਵਾਂ ਵੀ ਲਿਖੀਆਂ ਸੀਗੀਆਂ।
ਹਾਂਜੀ।
ਤੁਸੀਂ ਗਾਉਂਦੇ ਵੀ ਰਹੇ ਹੋ, ਹਨਾ?
ਹਾਂਜੀ।
ਅੱਜ ਵੀ ਲੱਗਦਾ ਤੁਹਾਨੂੰ ਕੁਝ ਲਿਖਿਆ ਤੁਸੀਂ, ਦੋ ਸ਼ਬਦ ਜ਼ਰੂਰ?
ਨਹੀਂ, ਜੋ ਲਿਖੇ ਤਾਂ ਨਹੀਂ, ਜੇ ਕਹੋ ਤਾਂ ਮੈਂ ਇੱਕ ਅੱਧਾ ਪੈਰਾ ਸੁਣਾ
ਜ਼ਰੂਰ, ਜ਼ਰੂਰ।
ਸੁਣ ਲਾ ਨੀ ਕੰਨ ਖੋਲ੍ਹ ਕੇ ਸਰਕਾਰੇ, ਅੱਕ ਗਏ ਆਂ ਹੁਣ ਬੋਲ ਬੋਲ ਕੇ ਸਰਕਾਰੇ। ਮੰਨ ਜਾ ਨੀ ਕਿਉਂ ਅੜੀਆਂ ਕਰਦੀ, ਮੰਨ ਜਾ ਕਿਉਂ ਨੀ ਅੜੀਆਂ ਕਰਦੀ, ਦੱਸ ਫਿਰ ਸਾਨੂੰ ਕੀ ਕਰਨਾ ਪਊ। ਰਚ ਦਿੱਤਾ ਇਤਿਹਾਸ ਕਿਸਾਨਾਂ ਨੀ ਸਰਕਾਰੇ, ਬੱਚਾ ਬੱਚਾ ਕਹੂ। ਰਚ ਦਿੱਤਾ ਇਤਿਹਾਸ ਮਜ਼ਦੂਰਾਂ, ਵੈਰ ਨੇ ਬੱਚਾ ਬੱਚਾ ਕਹੂ।
ਦੇਖੋ, ਇਹ ਇੱਕ ਦਰਦ ਹੈ ਨਾ ਵੀ ਹਾਂ, ਆਉਣ ਵਾਲਾ ਜਿਹੜਾ ਸਮਾਂ ਹੈਗਾ, ਉਹਦੇ ਵਿੱਚ ਜਿਹੜੇ ਸਾਡੇ ਬੱਚੇ ਨੇ, ਉਹ ਇਹ ਕਹਿਣ ਵੀ ਸਾਡੇ ਬਜ਼ੁਰਗ ਪਿੱਛੇ ਨਹੀਂ ਸੀ ਹਟੇ। ਬਿਲਕੁਲ। ਉਹਨਾਂ ਦੀ ਜ਼ਮੀਰ ਜਾਗਦੀ ਸੀ, ਉਹ ਮਰੇ ਹੋਏ ਨਹੀਂ ਸੀ।
ਜਦੋਂ ਇਹ ਦੇਖਣਗੇ ਨਾ, ਤੇ ਫਿਰ ਮੈਂ ਤਾਂ ਹੀ ਇਸ ਗੱਲ ਕਰੀ, ਇਤਿਹਾਸ, ਹਾਂਜੀ, ਇਤਿਹਾਸ ਲਿਖੇ ਗਏ ਨੇ, ਆਹ ਵੀ ਇੱਕ ਇਤਿਹਾਸ ਸੀ।
ਇਤਿਹਾਸ ਏਦਾਂ ਹੀ ਲਿਖਿਆ ਜਾਂਦਾ।
ਇਸ ਕਰਕੇ ਵੀ ਮੈਂ ਉਚੇਚੇ ਤੌਰ ਤੇ ਮੈਂ ਹਮੇਸ਼ਾ ਹਿੱਸਾ ਪਾਉਣਾ, ਸਾਡੇ ਪਿੰਡ 'ਚ ਕੋਈ ਕੰਮ ਚੱਲਦਾ ਉੱਥੇ ਹਿੱਸਾ ਪਾਈਦਾ, ਅੱਜ ਹੈਗੇ ਆ, ਕੱਲ੍ਹ
ਜ਼ਰੂਰੀ ਹੈ, ਜ਼ਰੂਰੀ ਹੈ। ਤੇ ਬਾਹਰਲੇ ਦੇਸ਼ ਦੇ ਵਿੱਚ ਕੀ ਗੱਲਾਂ ਚੱਲਦੀਆਂ ਨੇ ਪੰਜਾਬ ਨੂੰ ਲੈ ਕੇ?
ਬਾਹਰਲੇ
ਖਾਸ ਕਰ ਇਸ ਚੀਜ਼ ਨੂੰ ਲੈ ਕੇ ਜਿਹੜੀ ਹੈਗੀ ਆ ਕਬਜ਼ੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ।
ਬਹੁਤ ਦਰਦ ਰੱਖਦੇ ਨੇ ਹਰ ਵਕਤ। ਜਿਹੜਾ ਕੋਈ ਨਹੀਂ ਆ ਸਕਦਾ, ਉਹ ਦੂਜੇ ਲੋਟ ਸਪੋਰਟ ਕਰਦਾ ਆ। ਕਈ ਆਉਂਦੇ ਨੇ। ਪਿਛਲੇ ਸੰਘਰਸ਼ ਵਿੱਚ ਦੇਖਿਆ, ਮੈਂ ਇੰਡੀਆਨਾਪੋਲਿਸ ਇੰਡੀਆਨਾ 'ਚ ਰਹਿੰਦਾ, ਅਸੀਂ ਉੱਥੇ ਇੱਕ 53 ਮੀਲ ਦਾ ਟਰੱਕ ਮਾਰਚ ਕੀਤਾ ਸੀ। ਅਸੀਂ ਬਹੁਤ ਤਾਦਾਦ ਦੇ ਵਿੱਚ ਸੀਗੇ। ਅੱਜ ਵੀ ਉੱਥੇ ਗੱਲ ਚੱਲ ਰਹੀ ਹੈ, ਇਕੱਠ ਵੀ ਹੋ ਰਹੇ ਨੇ, ਗੱਲ ਚੱਲ ਰਹੀ, ਪਿੰਡ ਪਿੰਡ ਉੱਠ ਰਹੇ ਨੇ, ਪਰ ਬਾਹਰਲੇ ਬਹੁਤ ਫਿਕਰ ਕਰਦੇ ਆ, ਐਸੀ ਗੱਲ ਨਹੀਂ ਹੈਗੀ। ਤੁਸੀਂ ਦੇਖਿਆ ਜਾਵੇ ਪੰਜਾਬ, ਮੈਂ ਇਹ ਨਹੀਂ ਕਹਿੰਦਾ ਵੀ ਮੈਂ NRI ਹਾਂ, ਪਰ ਬਾਹਰੋਂ ਬਹੁਤ ਜ਼ਿਆਦਾ ਸਪੋਰਟ ਹਰ ਇੱਕ ਚੀਜ਼ ਦੀ, ਹਰ ਇੱਕ ਚੀਜ਼ ਦੀ ਸਪੋਰਟ ਹੈ। ਪਿੰਡ 'ਚ ਕੰਮ ਚੱਲੇ, ਕੁਝ ਵੀ ਹੋਵੇ, ਇਦਾਂ ਦੇ ਸੰਘਰਸ਼ ਚੱਲਣ ਤਾਂ ਬਾਹਰੋਂ ਹਰ ਵਕਤ ਸਪੋਰਟ ਰਹਿੰਦੀ ਆ। ਬਾਹਰਲੇ NRI ਨੇ, ਉਹ ਕਦੇ ਵੀ ਪਿੱਛੇ ਨਹੀਂ ਹਟਦੇ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ, ਵੀਰਾਂ ਦਾ ਧੰਨਵਾਦ। ਦੇਖੋ ਤੁਸੀਂ, ਫੋਰਨ ਤੋਂ ਆਏ ਨੇ, ਹੋਰ ਵੀ ਵੀਰ ਹੈਗੇ ਨੇ, ਸਿੱਧਵਾਂ ਤੋਂ ਨੇ। ਇੱਧਰ ਤੁਸੀਂ ਨਿਗਾਹ ਮਾਰੋ, ਇੱਧਰ ਦਿਖਾ ਸਕਦੇ ਹਾਂ ਤੁਹਾਨੂੰ ਅਸੀਂ। ਦੇਖੋ ਕਿਵੇਂ ਨਿਸ਼ਾਨ ਲਈ ਫਿਰਦੇ ਨੇ। ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਨੇ ਜੀ? ਕੀ ਕਹਿਣਾ ਚਾਹੁੰਦੇ ਹੋ ਬਾਈ ਜੀ, ਕਿਵੇਂ ਸੰਘਰਸ਼ ਕਿਵੇਂ ਲੱਗ ਰਿਹਾ? ਦੇਖੋ ਤੁਸੀਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਨੇ।
ਦੇਖੋ ਜੀ, ਹੱਕਾਂ ਵਾਸਤੇ ਖੜਨਾ, ਮਜ਼ਲੂਮਾਂ ਲਈ ਖੜਨਾ, ਆਪਣੇ ਭਾਈਆਂ ਵਾਸਤੇ ਖੜਨਾ, ਸਾਨੂੰ ਗੁਰੂ ਸਾਹਿਬ ਵਿਰਾਸਤ ਦੇ ਵਿੱਚ ਦੇ ਗਏ ਨੇ। ਜਦੋਂ ਵੀ ਪੰਜਾਬ ਤੇ ਵਿਪਤਾ ਪੈਂਦੀ ਹੈ, ਇਹ ਪੰਜਾਬੀ ਇਕੱਠੇ ਹੁੰਦੇ ਨੇ, ਇੱਕ ਲੀਡਰਸ਼ਿਪ ਦੇ ਵਿੱਚ ਇਕੱਠੇ ਹੁੰਦੇ ਨੇ, ਇਹੋ ਜਿਹੀ ਗੱਲ ਨਹੀਂ। ਹੁਣ ਵੀ ਤੁਸੀਂ ਦੇਖਿਓ, ਜੇ ਇਹ ਜ਼ਮੀਨਾਂ ਖੋਹਣ ਵੱਲ ਤੁਰੇ ਨੇ ਤਾਂ ਪੰਜਾਬੀ ਚਾਹੇ ਆਪਣੇ ਭਾਈਚਾਰੇ ਦੇ, ਚਾਹੇ ਕਿਸੇ ਵੀ ਜ਼ਿਲ੍ਹੇ ਦੇ ਹੋਣ, ਅਸੀਂ ਇਕੱਠੇ ਹੋ ਕੇ ਵਿਰੋਧ ਵੀ ਕਰਾਂਗੇ ਤੇ 1 ਇੰਚ ਵੀ ਜ਼ਮੀਨ ਨਹੀਂ ਦੇਣੀ ਹੈਗੀ ਆਪਣੀ ਮਰਜ਼ੀ ਤੋਂ ਬਿਨਾਂ।
ਦੇਖੋ, ਲੋਕਾਂ ਦੇ ਵਿੱਚ ਇਹੀ ਗੱਲ ਚੱਲਦੀ ਆ ਆਮ ਕਰਕੇ ਕਿ 1 ਇੰਚ ਵੀ ਜ਼ਮੀਨ ਸਾਡੇ ਤੋਂ ਖੋਹ ਨਹੀਂ ਸਕਦੀ ਸਰਕਾਰ। ਤੁਹਾਨੂੰ ਅਸੀਂ ਦਿਖਾ ਸਕਦੇ ਹਾਂ, ਹਜ਼ਾਰਾਂ ਦਾ ਇਕੱਠ ਹੈ, ਹਜੇ ਸ਼ੁਰੂਆਤ ਹੈ, ਹਜੇ ਲੋਕ ਆ ਰਹੇ ਨੇ। ਮੇਰੇ ਨਾਲ ਇੱਥੇ ਵੀਰ ਗੱਲ ਕਰ ਰਹੇ ਸੀ, ਬਰਨਾਲੇ ਬਠਿੰਡੇ ਤੋਂ ਵੀਰ ਆਏ, ਕਹਿੰਦੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਇੱਧਰ ਦੇਖੋ ਤੁਸੀਂ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੱਕ ਆ ਰਹੇ ਨੇ, ਬੱਸਾਂ ਆ ਰਹੀਆਂ ਨੇ, ਵੈਨਾਂ ਆ ਰਹੀਆਂ, ਲੋਕ ਆਪਣੇ ਸਾਧਨਾਂ ਤੇ ਆਉਂਦੇ ਪਏ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੈ। ਇਹ ਇਕੱਠ 1 ਲੱਖ ਬੰਦਾ ਇਕੱਠਾ ਕਰਨਾ ਕਹਿੰਦੇ ਸੀ। ਵਾਰ-ਵਾਰ ਕਿਹਾ ਜਾ ਰਿਹਾ ਸੀ, ਲਗਾਤਾਰ ਪਿੰਡਾਂ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ 1 ਲੱਖ ਤੋਂ ਜ਼ਿਆਦਾ ਬੰਦਾ ਇਸ ਜਗ੍ਹਾ ਦੇ ਉੱਪਰ ਇਕੱਠਿਆ ਹੋਵੇਗਾ। ਤੁਹਾਨੂੰ ਇੱਧਰ ਦਿਖਾ ਦਿੰਦੇ ਆ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਾਰਾਂ ਖੜੀਆਂ ਨੇ। ਇਹਨਾਂ ਕਾਰਾਂ ਦੇ ਉੱਪਰ ਨੌਜਵਾਨ ਵੀਰ, ਬਜ਼ੁਰਗ, ਔਰਤਾਂ, ਮਾਤਾਵਾਂ ਸਾਰੀਆਂ ਪਹੁੰਚੀਆਂ ਨੇ। ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਸਾਰੇ ਵੀਰਾਂ ਦਾ ਚੈਨਲ ਦੇ ਵੱਲੋਂ, ਜਿਹੜੇ ਆਪਣੇ ਹੱਕ ਦੇ ਲਈ ਡਟੇ ਨੇ। ਖੜਨਾ ਵੀ ਚਾਹੀਦਾ, ਲੋੜ ਵੀ ਇਸ ਚੀਜ਼ ਦੀ ਹੈਗੀ ਆ। ਬਹੁਤ ਬਹੁਤ ਧੰਨਵਾਦ ਜੀ। ਸੁਰਖਾਬ ਟੀਵੀ ਦੇਖ ਰਹੇ ਸੀ ਤੁਸੀਂ, ਮੈਂ ਅਮਰਪ੍ਰੀਤ ਸਿੰਘ ਗੁੱਜਰਵਾਲ।